ਹਾਂਜੀ ਹਾਂਜੀ, 1952 ਦੇ ਵਿੱਚ ਬਣੇ ਹੋਏ ਆ ਜੀ।
ਠੀਕ ਹੈ ਜੀ।
ਇਹ ਸਰਦਾਰ ਨਛੱਤਰ ਸਿੰਘ, ਉਹਨਾਂ ਨੇ ਆਪਦੀ ਦੇਖ ਰੇਖ ਦੇ ਵਿੱਚ ਬਣਾਏ ਆ ਜੀ।
ਲਗਭਗ ਇਹ ਵੀ 75 ਸਾਲ ਹੀ ਹੋ ਚੱਲੇ।
ਹਾਂਜੀ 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 ਹਾਂਜੀ, ਇਹ 75 ਸਾਲ ਪੁਰਾਣੇ ਹੋ ਗਏ। ਇਹਦੇ ਵੀ ਛੱਤ ਸਾਰੀ ਸਤੇਰੀਆਂ ਦੀ ਹੈ ਜੀ। ਇਸ ਟਾਈਮ ਦੇ ਉੱਤੇ ਮਸਾਲਾ ਆ ਗਿਆ ਸੀਗਾ ਜੀ।
ਠੀਕ ਹੈ।
ਉਦੋਂ ਚਿਣਾਈ ਗਾਰੇ 'ਚ ਹੁੰਦੀ ਸੀਗੀ ਜੀ ਤੇ ਬਾਕੀ ਕੰਮ ਸੀਮੈਂਟ 'ਚ ਹੋਇਆ ਸਾਰਾ ਜੀ ਇਹਨਾਂ ਦਾ।
ਠੀਕ ਹੈ ਜੀ।
ਇਹ ਸਾਰਾ ਜਿਹੜਾ ਪੋਰਸ਼ਨ ਸੀਗਾ, ਇਹਦੀ ਵੀ ਛੱਤ ਸਾਰੀ ਸਤੇਰੀਆਂ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਇਸ ਦੀ ਹਜੇ ਸੰਭਾਲ ਤੁਸੀਂ ਉਵੇਂ ਰੱਖ
ਇਹਦੀ ਸੰਭਾਲ ਹਜੇ ਤੱਕ ਜੀ, ਇਹ ਤੱਕ ਕੋਈ ਲੀਕ ਨਹੀਂਗਾ, ਕੋਈ ਕੁਛ ਨਹੀਂਗਾ ਜੀ, ਇਹ ਹਜੇ ਤੱਕ ਠੀਕ ਚੱਲ ਰਿਹਾ ਜੀ ਇਹ।
ਠੀਕ ਹੈ, ਅੱਗੇ ਵੀ ਰੱਖਣਾ।
ਕੋਈ ਪੈਸਾ ਟਕਾ ਰੱਖਣਾ, ਕੋਈ ਜੀ ਇਸ ਤਰ੍ਹਾਂ ਦੀਆਂ ਕੋਈ ਕੀਮਤੀ ਚੀਜ਼ਾਂ, ਮੋਹਰਾਂ ਇਹਦੇ ਵਿੱਚ ਨੱਪ ਕੇ ਰੱਖਣੀਆਂ, ਇਹ ਉਸ ਤਰ੍ਹਾਂ ਦਾ ਕਮਰਾ ਤਿਆਰ ਕਰਿਆ ਹੋਇਆ ਸੀ।
ਠੀਕ ਹੈ ਜੀ।
ਇਸ ਦੇ ਨਾਲ ਵਾਲਾ ਕਮਰਾ ਜਿਹੜਾ ਜੀ, ਖਜ਼ਾਨਾ ਵੀ ਕਹਿ ਸਕਦੇ ਹਾਂ।
ਖਜ਼ਾਨਾ ਵੀ ਕਹਿ ਸਕਦੇ ਆਪਾਂ। ਠੀਕ ਹੈ ਜੀ।
ਇਹਦੇ ਵਿੱਚ ਨੱਪ ਨੁੱਪ ਕੇ ਰੱਖਣਾ ਜੀ, ਕੋਈ ਸੋਨਾ ਰੱਖਣਾ ਜੀ, ਚਾਂਦੀ ਰੱਖਣੀ, ਕੋਈ ਇਸ ਤਰ੍ਹਾਂ ਦੇ ਜਿਹੜੇ ਸੀਗੇ ਜੀ। ਪੁਰਾਣਾ ਸੰਦੂਕ ਹਜੇ ਤੱਕ ਇਹਦੇ ਵਿੱਚ ਪਿਆ ਜੀ।
ਠੀਕ ਹੈ ਜੀ।
ਹਾਂਜੀ, ਤੇ ਦੂਸਰਾ ਇਹਦੇ ਨਾਲ ਵਾਲਾ ਸੀਗਾ ਜੀ, ਇਹਦੇ ਵਿੱਚ ਸਾਰਿਆਂ 'ਚ ਦਾਣੇ ਪਾਏ ਜਾਂਦੇ ਸੀ।
ਠੀਕ ਹੈ ਜੀ। ਆਹ ਲੱਕੜ ਵੀ ਉਸ ਵੇਲੇ ਦੀ ਲੱਗੀ ਹੈ ਸਾਰੀ?
ਇਹ ਲੱਕੜ ਸਾਰੀ ਉਸ ਟਾਈਮ ਦੀ, ਕੋਈ ਚੇਂਜ ਨਹੀਂ।
ਠੀਕ ਹੈ। ਆਹ ਸਾਰਾ ਪਿੱਤਲ ਹੈ ਜੀ, ਆਹ ਸਾਰਾ ਪਿੱਤਲ ਲੱਗਾ ਹੈ, ਦੋਸਤੋ ਦੇਖ ਸਕਦੇ ਹੋ। ਠੀਕ ਹੈ ਜੀ।
ਅੱਛਾ ਜੀ। ਇਹ ਹੁੰਦਾ ਸੀ ਦਾਣੇ ਵਾਲਾ ਸਟੋਰ ਜੀ ਉਸ ਟਾਈਮ ਤੇ ਬਸ।
ਠੀਕ ਹੈ, ਇੱਧਰ।
ਸਾਲ ਸੂਲ ਦਾ ਕੋਈ ਧਿਆਨ ਨਹੀਂ। ਸਾਡੇ ਪੜਦਾਦੇ ਨੂੰ ਜਿਹੜੀ ਅੰਗਰੇਜ਼ਾਂ ਵਾਲੀ ਉਹ ਨਾ ਉਹਦੀ ਟਿਕਟ, ਉਹਨਾਂ ਬਣਾਈ 500 ਹੀ ਲੱਗੀ ਸੀ।
ਹਾਂਜੀ,
ਠੀਕ ਹੈ। ਉਹ ਵੀ 80-80 ਸਾਲ ਪੁਰਾਣੀ ਉਹ ਗੱਲ ਹੈ।
ਆਹ ਦੇਖ ਸਕਦੇ ਜੀ ਤੁਸੀਂ।
ਲੈਟ ਨਹੀਂ, ਬੈਟਰੀ ਲਿਆਵਾਂ।
ਇਹਦੇ ਉੱਤੇ ਦੋ ਚੁਬਾਰੇ ਬਣੇ ਹੋਏ ਸੀਗੇ, ਉਹ ਦੋਨੇ ਗਿਰ ਗਏ। ਨਿੱਕੇ ਨਿੱਕੇ ਦੋ ਚੁਬਾਰੇ ਬਣੇ ਹੋਏ ਸੀ ਤੇ
ਚੁਬਾਰੇ ਸੀਗੇ ਜਿਵੇਂ ਇੱਧਰ ਵੀ ਸੀ ਇਹ ਚੀਜ਼।
ਰਾਖੀ ਰੱਖਣ ਵਾਸਤੇ ਉੱਪਰੋਂ।
ਪੁਰਾਣਾ ਸੰਦੂਕ ਦਿਖਾਉਣੇ ਜੀ ਤੁਹਾਨੂੰ ਆਪਾਂ। ਇਹਨੂੰ ਜਿਵੇਂ ਆਪਾਂ, ਤੁਸੀਂ ਹਰਮੰਦਰ ਸਾਹਿਬ ਜਾਂਦੇ ਹੋਵੋਗੇ, ਬਹੁਤ ਸੰਗਤਾਂ ਜਾਂਦੀਆਂ, ਉੱਥੇ ਇੱਕ ਖਜ਼ਾਨਾ ਚੌਂਕ ਆ ਜੀ। ਇਹ ਸੰਦੂਕ ਨੂੰ ਉੱਥੇ ਇੱਕ ਰੱਖਿਆ ਹੋਇਆ, ਉਹਨੂੰ ਖਜ਼ਾਨਾ ਚੌਂਕ ਕਹਿੰਦੇ ਆ। ਉੱਪਰ ਉਸੇ ਹੂ ਬਹੂ ਖਜ਼ਾਨਾ ਉਹ ਪਿਆ ਹੋਇਆ, ਇਹਨੂੰ ਖਜ਼ਾਨਾ ਵੀ ਕਿਹਾ ਜਾਂਦਾ ਤੇ ਸੰਦੂਕ ਵੀ ਕਿਹਾ ਜਾਂਦਾ। ਇਹ ਵੇਲੇ ਦੀ ਵਿਰਾਸਤੀ ਚੱਕੀ ਆ। ਹਾਂਜੀ। ਹੁਣ ਤਾਂ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਇਹ ਮਾਤਾ ਜੀ ਤੁਸੀਂ ਜਿਹੜੇ ਬਣਾਏ ਹੋਏ ਆ, ਕੋਈ ਛੱਜੇ ਵੀ ਕਹਿ ਦਿੰਦਾ ਇਹਨੂੰ ਹਨਾ, ਕੋਈ ਪਰਾਂਦੀਆਂ, ਇਹ ਕੀ ਚੀਜ਼ ਹੈ, ਇਹ ਵੀ ਤੁਹਾਨੂੰ ਜਾਣਕਾਰੀ ਦਿਓ।
ਹਾਂ, ਇਹ ਨਾਲੇ ਆ ਘੱਗਰਿਆਂ 'ਚ ਪਾਉਣ ਨੂੰ। ਆਹ ਪਾਸੇ ਤੇ ਬੰਨ੍ਹਦੀਆਂ ਬੁੜੀਆਂ।
ਅੱਛਾ, ਅੱਛਾ, ਇਹ ਨਾਲੇ।
ਪਾਣੀ ਪਾਉਂਦੀਆਂ, ਘੱਗਰੇ ਨਹੀਂ ਪਾਉਂਦੀਆਂ ਸੀ?
ਹਾਂਜੀ।
ਖੂਹ ਚੋਂ ਪਾਣੀ ਭਰਦੀਆਂ।
ਅੱਛਾ।
ਉਦੋਂ ਇਹਨਾਂ ਨੂੰ ਪਾਉਂਦੀਆਂ।
ਆਪਦੇ ਸ਼ਿੰਗਾਰ ਲਈ ਬੰਨ੍ਹਦੀਆਂ ਸੀ।
ਹਾਂ ਹਾਂ, ਸ਼ੌਂਕ ਨਾਲ।
ਠੀਕ ਆ ਜੀ।
ਹਾਂ, ਹੁਣ ਤਾਂ ਕੋਈ ਘੱਗਰੇ ਨਾ, ਹੁਣ ਤਾਂ ਚੱਜ ਨਾਲ ਲੀੜੇ ਨਹੀਂ ਪਾਉਂਦੀਆਂ, ਹੋਰ ਹੀ ਫਰਾਕਾਂ ਹੀ ਪਾਈ ਫਿਰਦੀਆਂ।
ਅੱਛਾ।
ਪਹਿਲਾਂ ਪੁਰਾਣੀਆਂ ਗੱਲਾਂ।
ਇਹ ਜ਼ਿਆਦਾ ਵਿਆਹ ਸ਼ਾਦੀ ਵੇਲੇ ਵੀ ਪਾਉਂਦੇ ਹੋਣਗੇ?
ਹਾਂ ਹਾਂ, ਵਿਆਹ ਸ਼ਾਦੀ ਵੇਲੇ, ਊਂ ਵੀ ਕੋਈ ਨਵੀਂ ਪਾਣੀ ਭਰਨ ਲਾਉਂਦੇ, ਜਦੋਂ ਖੂਹ ਤੋਂ ਪਾਣੀ ਲਿਆਉਂਦੀਆਂ।
ਹਾਂਜੀ।
ਉਹਨੂੰ ਫੇਰ ਇਹ ਪਾਉਂਦੀਆਂ।
ਇਹ ਤੁਸੀਂ ਆਪ ਤਿਆਰ ਕੀਤੇ ਹੋਏ ਆ?
ਆਪ ਕੀਤੇ।
ਤੁਸੀਂ ਕੀਤੇ ਜਾਂ ਤੁਹਾਡੇ ਨੂੰਹ ਰਾਣੀ ਨੇ ਕੀਤੇ ਆ?
ਹਾਂ, ਆਪ ਸਾਰਿਆਂ ਨੇ, ਅਸੀਂ ਮਾਂ ਦੱਸੀ ਜਾਂਦੀ ਏ, ਕਰੀ ਜਾਂਦੀ।
ਅੱਛਾ ਜੀ।
ਹਾਂ।
ਅੱਛਾ ਜੀ।
ਹਾਂ।
ਠੀਕ ਹੈ ਜੀ। ਠੀਕ ਹੈ।
ਆਪ ਕਰੇ।
ਤੇ ਵਾਹਵਾ ਕਾਫੀ ਚਿਰ ਦੇ ਬਣਾਏ ਹੋਏ ਆ ਕਿ ਹੁਣ ਹੀ ਕਿਤੇ ਬਣਾਏ ਆ ਜੀ?
ਨਹੀਂ, ਬਣਾਏ ਨੂੰ ਵਾਹਵਾ ਚਿਰ ਹੋ ਗਿਆ।
ਅੱਛਾ ਜੀ।
ਹਾਂ, ਹੁਣ ਵੀ ਹਾਂ, ਪੂਰੀ ਨਿਗਾਹ ਮੇਰੀ।
ਠੀਕ ਆ ਜੀ।
ਕੋਈ ਆਪਾਂ ਐਵੇਂ ਕਰਵਾਈ ਹੈ। ਹਾਂ।
ਅੱਛਾ, ਨੇੜੇ ਦੂਰ ਦੀ ਨਿਗਾਹ ਤੁਹਾਡੀ ਪੂਰੀ ਆ?
ਹਾਂ, ਪੂਰੀ।
85 ਸਾਲ ਦੀ ਉਮਰ 'ਚ?
ਹਾਂ ਹਾਂ।
ਠੀਕ ਆ ਜੀ।
ਪੂਰੀ ਹੈ ਭਾਈ ਹਜੇ ਤਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਲੰਬੀ ਚੈਨਲ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਵਾਂਗੇ। 1935 ਵੇਲੇ ਦਾ ਦਰਵਾਜ਼ਾ ਬਣਿਆ ਹੋਇਆ, ਮਕਾਨ ਬਣਿਆ ਹੋਇਆ। ਤਾਂ ਇਸ ਬਾਈ ਜੀ ਹੋਰਾਂ ਦੇ ਘਰੇ ਹਵੇਲੀ ਦੇ ਵਿੱਚ ਇਹਨਾਂ ਨੇ ਨਵੀਂ ਕੋਠੀ ਤਿਆਰ ਕੀਤੀ ਆ। ਜਿਹੜਾ ਵਿਰਾਸਤੀ ਮਕਾਨ ਆ ਪਹਿਲਾਂ ਵਾਲਾ, ਜਿਵੇਂ ਸ਼ਤੀਰੀਆਂ, ਦਰਵਾਜ਼ੇ ਉਦੋਂ ਦੇ ਹੀ ਬਣੇ ਹੋਏ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਜਾਣਕਾਰੀ ਬਾਈ ਜੀ ਹੋਰਾਂ ਤੋਂ ਲਵਾਂਗੇ। 1935 ਵੇਲੇ ਦਾ ਅਸੀਂ ਸੁਣਿਆ, ਸੁਣਨ ਦੇ ਵਿੱਚ ਇਹ ਆਇਆ ਕਿ ਜਿਨ੍ਹਾਂ ਨੇ ਰਿਪੇਅਰ ਕਰਾਇਆ ਸੀ ਉਹਨਾਂ ਨੇ ਇਸ ਨੂੰ ਸੇਲ ਕਰਤਾ ਸੀ, ਤਾਂ ਬਾਈ ਜੀ ਹੋਰਾਂ ਨੇ ਇਹਦੀ ਸਾਂਭ ਸੰਭਾਲ ਕੀਤੀ ਹੈ। ਗੱਲਬਾਤ ਕਰਾਂਗੇ 1935 ਵੇਲੇ ਦੇ ਵਿਰਾਸਤੀ ਦਰਵਾਜ਼ੇ ਦੇ ਅੱਗੇ ਮਕਾਨ ਵੀ ਆ, ਛਤੀਰੀਆਂ ਉਵੇਂ ਨੇ, ਗੇਟ ਉਵੇਂ ਆ, ਤਾਂ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ ਜੀ। ਵਿਰਾਸਤੀ ਮਕਾਨ ਜੇ ਕਿਸੇ ਹੋਰ ਦੇ ਬਾਈ ਜੀ ਦੇ ਵੀ ਹੋਣ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਾਨੂੰ ਦੱਸਿਓ, ਅਸੀਂ ਤੁਹਾਡੀ ਵੀਡੀਓ ਚੈਨਲ ਤੇ ਪਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਕੀ ਆ, ਉਹ ਪਤਾ ਦੱਸੀਏ ਜੀ।
ਲਛਮਣ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ, ਤੇ ਪਿੰਡ?
ਦੇਸੂ ਜੋਧਾ ਜੀ।
ਦੇਸੂ, ਠੀਕ ਹੈ ਜੀ। ਤੁਹਾਡਾ ਜੀ?
ਰਾਜ ਪਟਵਾਰੀ ਪਿੰਡ ਦੇ।
ਠੀਕ ਹੈ ਜੀ। ਮੌਕੇ ਤੇ ਬਤੌਰ ਪਟਵਾਰੀ ਹੋ ਜੀ? ਠੀਕ ਹੈ ਜੀ। ਅੱਛਾ, ਸਾਨੂੰ ਇਸ ਦਰਵਾਜ਼ੇ ਬਾਰੇ ਜਾਣਕਾਰੀ ਦਿਓ ਜੀ। ਇਹ ਦਰਵਾਜ਼ਾ ਕਿਸ ਸੰਨ ਦਾ ਬਣਿਆ ਹੈ, ਕਿਹਨਾਂ ਨੇ ਇਹਦੀ ਕੋਈ ਰਿਪੇਅਰ ਕਰਾਈ, ਜਾਂ ਬਾਈ ਜੀ ਹੋਰਾਂ ਨੇ ਜਿਵੇਂ ਕਿਹਾ ਵੀ ਤੁਸੀਂ ਢਾਉਣ ਦੀ ਤਾਂ ਨਹੀਂ ਸਕੀਮ ਬਣਾ ਰਹੇ?
ਨਹੀਂ ਨਹੀਂ, ਕੋਈ ਸਕੀਮ ਨਹੀਂ।
ਠੀਕ ਹੈ। ਪਟਵਾਰੀ ਸਾਹਿਬ, ਤੁਸੀਂ ਦੱਸੋ ਜਾਣਕਾਰੀ।
ਇਹ ਲਗਭਗ 1935 ਦੇ ਵਿੱਚ ਨਿਰਮਾਣ ਹੋਇਆ ਇਸ ਦਰਵਾਜ਼ੇ ਦਾ। ਉਸ ਤੋਂ 4-5 ਸਾਲ ਬਾਅਦ ਇਸ ਦਾ 27/3/40 ਨੂੰ ਇਸ ਦਰਵਾਜ਼ੇ ਦੀ ਰਿਪੇਅਰ, ਜਿਵੇਂ ਟੀਪ ਪਲਸਤਰ ਕਰਵਾਇਆ ਗਿਆ, ਰੰਗ ਰੋਗਨ ਕਰਵਾਇਆ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਜੋ ਇਸ ਦੇ ਪੈਦਾਇਸ਼ੀ ਸੀਗੇ, ਉਹ ਇਸ ਨੂੰ ਅੱਗੇ ਵਿਰਾਸਤ ਦੇ ਵਿੱਚ ਭਾਈ ਲਛਮਣ ਸਿੰਘ, ਭਾਈ ਜੱਗਾ ਸਿੰਘ ਨੂੰ ਦੇ ਗਏ।
ਹਾਂਜੀ, ਠੀਕ ਹੈ ਜੀ।
ਹੁਣ ਇਹਨਾਂ ਕੋਲੇ ਇਹ ਸੰਭਾਲ ਕੇ ਰੱਖਿਆ ਹੋਇਆ। ਇਹ ਵਿਰਾਸਤ ਨੂੰ ਅਜੇ ਤੱਕ ਇਸ ਨੂੰ ਕੋਈ ਛੇੜਛਾੜ ਨਹੀਂ ਕਰਨਾ ਚਾਹੁੰਦੇ, ਇਸ ਨੂੰ ਇਸੇ ਤਰ੍ਹਾਂ ਹੀ ਰੱਖਣਾ ਚਾਹੁੰਦੇ ਆ।
ਠੀਕ ਹੈ ਜੀ। ਲਗਭਗ ਕਿੰਨੇ ਕੁ ਸਾਲ ਆਪਾਂ ਮੰਨਦੇ ਹਾਂ ਜੀ ਇਹਨੂੰ ਬਣੇ ਨੂੰ?
ਇਸ ਨੂੰ ਲਗਭਗ ਬਣੇ ਨੂੰ ਜੀ ਕੋਈ 90 ਕੁ ਸਾਲ ਦੇ ਕਰੀਬ ਹੋ ਗਿਆ ਜੀ।
ਠੀਕ ਹੈ ਜੀ।
ਇਸ ਨੂੰ ਲਗਭਗ ਕੋਈ 90 ਕੁ ਸਾਲ ਹੋ ਗਿਆ ਜੀ ਬਣੇ ਨੂੰ।
ਠੀਕ ਹੈ ਜੀ।
ਤੇ ਇਹ ਕੋਈ ਅੱਜ ਕੋਈ ਨਵੇਂ ਤਕਨੀਕ ਨਾਲ ਕੋਈ ਨਹੀਂ ਬਣਿਆ, ਇਹ ਜਿਵੇਂ ਉਸ ਟਾਈਮ ਦਾ ਸੀ ਕੁਛ ਉਸੇ ਤਰ੍ਹਾਂ ਹੀ ਬਣਿਆ ਹੋਇਆ, ਬਿਨਾਂ ਸੀਮੈਂਟ ਤੋਂ ਬਣਿਆ ਹੋਇਆ ਇਹ।
ਠੀਕ ਹੈ ਜੀ।
ਇਹ ਚੂਨਾ ਵਗੈਰਾ ਉਸ ਟਾਈਮ ਤੇ ਮਤਲਬ ਜਿਸ ਤਰ੍ਹਾਂ ਲਾਇਆ ਜਾਂਦਾ ਸੀ ਉਸੇ ਤਰੀਕੇ ਦਾ ਇਹ ਬਣਿਆ ਹੋਇਆ ਹੈ।
ਠੀਕ ਹੈ, ਚੂਨੇ ਨਾਲ ਬਣਿਆ ਜੀ।
ਹਾਂ, ਚੂਨੇ ਨਾਲ ਬਣਿਆ ਹੋਇਆ ਹੈ।
ਠੀਕ ਹੈ ਜੀ।
ਇਸ ਦੇ ਵਿੱਚ ਜੋ ਵੀ ਪਹਿਲਾਂ ਮਟੀਰੀਅਲ ਲੱਗਿਆ ਹੈ, ਇਹ ਜਿਹੜੀ ਇੱਟ ਲੱਗੀ ਹੈ ਇਹ ਭੱਠੇ ਦੀ, ਜੋ ਪੁਰਾਣੇ ਟਾਈਮ ਤੇ ਗੂਨੇ ਨਾਲ ਪਕਾਈ ਜਾਂਦੀ ਸੀ ਭੱਠੇ ਦੀ, ਉਹ ਇੱਟ ਲੱਗੀ ਹੋਈ ਹੈ।
ਹਾਂਜੀ, ਠੀਕ ਹੈ ਜੀ।
ਛੱਤ ਹੈ ਜਿਹੜੀ ਉਹ ਕੱਚੀ ਸਤੀਰੀਆਂ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਹਜੇ ਵੀ ਉਵੇਂ ਪਈ ਹੈ ਜੀ।
ਇਹ ਉਸ ਹਾਂਜੀ, ਛੱਤ ਹਜੇ ਤੱਕ ਉਸ ਤਰ੍ਹਾਂ ਰੱਖੀ ਹੋਈ ਹੈ ਜੀ, ਛੱਤ ਨੂੰ ਹਜੇ ਤੱਕ ਕੁਝ ਨਹੀਂ ਹੋਇਆਗਾ।
ਠੀਕ ਹੈ ਜੀ।
ਥੋੜਾ ਬਹੁਤਾ ਜੋ ਇਹਦਾ ਰੰਗ ਉਤਰ ਗਿਆ, ਉਹ ਕਾਫੀ ਟਾਈਮ ਕਰਕੇ 90 ਸਾਲ ਪੁਰਾਣਾ ਹੋਣ ਕਰਕੇ ਇਹਦਾ ਰੰਗ ਕਾਫੀ ਉਤਰ ਗਿਆ, ਠੀਕ ਕਰਨ ਵਾਲਾ ਹੁਣ ਇਸ ਟਾਈਮ।
ਠੀਕ ਹੈ ਜੀ। ਕੁਛ ਪਲੇਟ ਜਿਵੇਂ ਇੱਕ ਦਿਖਾਈ ਦੇ ਰਹੀ ਹੈ ਸਾਹਮਣੇ ਉੱਪਰ, ਇਸ ਪਲੇਟ ਤੋਂ ਸੰਨ ਵਗੈਰਾ ਲਿਖਿਆ ਸੀ, ਹਨਾ ਜੀ?
ਹਾਂਜੀ, ਇਸ ਪਲੇਟ ਦੇ ਉੱਤੇ ਸਨ 27/3/40 ਲਿਖਿਆ ਸੀ ਰਿਪੇਅਰ ਦਾ ਜੀ।
ਹਾਂਜੀ।
ਤੇ ਜੋ ਬੰਦੇ ਨੇ ਇਹ ਆਪਣੇ ਦੇਖ ਰੇਖ ਦੇ ਵਿੱਚ ਕੰਮ ਕਰਾਇਆ ਉਹ ਸੀਗਾ ਜੀ ਸੱਜਣ ਸਿੰਘ, SJN Sajjan Singh.
ਅੱਛਾ, ਸੱਜਣ ਸਿੰਘ ਸੀ ਜਿਨ੍ਹਾਂ ਨੇ ਕਰਾਇਆ ਸੀ।
ਹਾਂਜੀ, ਜਿਨ੍ਹਾਂ ਨੇ ਇਹ ਆਪਦੀ ਦੇਖ ਰੇਖ ਦੇ ਵਿੱਚ ਤਿਆਰ ਕਰਵਾਇਆ ਸੀ।
ਜਿਵੇਂ 1947 ਦੀ ਵੰਡ ਹੋਈ ਸੀ, ਉਸ ਤੋਂ ਫਿਰ ਪਹਿਲਾਂ ਦੇ ਮੰਨ ਸਕਦੇ ਹਾਂ?
ਉਸ ਤੋਂ ਪਹਿਲਾਂ ਦਾ ਬਣਿਆ ਹੋਇਆ ਜੀ, ਸਨ 1947 ਤੋਂ ਬਹੁਤ ਪਹਿਲਾਂ ਦਾ ਬਣਿਆ ਹੋਇਆ ਜੀ।
ਠੀਕ, ਠੀਕ ਹੈ ਜੀ।
ਤੇ ਜਿਹੜੀਆਂ ਜੀ ਇਹ ਖਿੜਕੀਆਂ ਦਰਵਾਜ਼ਾ
ਇਹ ਸਾਰੀਆਂ ਨਾਲ ਦੀਆਂ ਜੀ, ਇਹਦਾ ਕੋਈ ਚੇਂਜ ਨਹੀਂ ਹੋਇਆ ਹਜੇ ਤੱਕ, ਕੁਝ ਵੀ ਚੇਂਜ ਨਹੀਂ ਜਿਸ 'ਚ।
ਠੀਕ ਹੈ ਜੀ।
ਜੋ ਇਹਦੀਆਂ ਇੱਥੇ ਕਾਫੀ ਉਸ ਟਾਈਮ ਤੇ ਇਹ ਉੱਚਾ ਹੁੰਦਾ ਸੀ, ਹੁਣ ਤਾਂ ਅੰਦਰ ਥੱਲੇ ਦੱਬਿਆ ਗਿਆ।
ਠੀਕ ਹੈ ਜੀ।
ਇੱਥੇ ਵੀ ਚੌਂਕੜੀ ਬਣੀ ਹੁੰਦੀ ਸੀਗੀ, ਉਹ ਵੀ ਮਤਲਬ ਗਲੀ ਤੋਂ ਮੌਕੇ ਤੇ 4-5 ਫੁੱਟ ਉੱਚੀ ਹੁੰਦੀ ਸੀ।
ਹਾਂਜੀ,
ਇਹਨਾਂ ਚੌਂਕੜੀ ਉੱਤੇ ਕੋਈ ਚੜ੍ਹ ਹੀ ਨਹੀਂ ਸਕਦੇ ਸੀਗੇ, ਬੱਚੇ ਆਮ ਬੈਠ ਨਹੀਂ ਸਕਦੇ ਸੀ, ਕਾਫੀ ਉੱਚਾ ਹੁੰਦਾ ਸੀ।
ਠੀਕ ਹੈ ਜੀ। ਆਹ ਜਿਵੇਂ ਦਰਵਾਜ਼ਾ ਲੱਗਿਆ ਹੋਇਆ ਹੈ, ਇਹ ਉਸ ਟਾਈਮ ਦਾ ਹੈ?
ਇਹ ਦਰਵਾਜ਼ਾ, ਹਾਂ, ਇਹ ਦਰਵਾਜ਼ਾ ਸਾਰਾ ਉਸੇ ਟਾਈਮ ਦਾ ਜੀ, ਇਹਦੇ ਉੱਤੇ ਉਸ ਤੋਂ ਬਾਅਦ ਕੁਝ ਨਹੀਂ ਕਰਿਆ ਗਿਆ।
ਠੀਕ ਹੈ ਜੀ।
ਕੋਈ ਇਹਦੀ ਰੀਮੋਲਡਿੰਗ ਨਹੀਂ ਹੋਈ ਜੀ ਹਜੇ ਤੱਕ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਆਪਾਂ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਮਕਾਨ ਹੈ ਜੀ ਘਰੇ?
ਇਹ ਜੀ ਗੇਟ ਵੀ ਉਸੇ ਟਾਈਪ ਦਾ ਹੀ ਪੁਰਾਣਾ ਹੀ ਹੈ ਜੀ ਹਜੇ?
ਹਾਂਜੀ ਹਾਂਜੀ
ਇਸ ਤਰ੍ਹਾਂ ਜੀ ਅੱਗੇ।
ਹਾਂ, ਕੁੰਡੇ ਦੇਖ ਸਕਦੇ ਹੋ ਤੁਸੀਂ ਪਹਿਲਾਂ ਵਾਲੇ। ਤਾਂ ਅੱਗੇ ਹੋਰ ਦਿਖਾਉਣੇ ਚੱਲ ਕੇ ਇਮਾਰਤ ਪੁਰਾਣੀ। ਤਾਂ ਆਹ ਉੱਪਰ ਦੇਖ ਸਕਦੇ ਹੋ ਤੁਸੀਂ, ਜਿਵੇਂ ਛਤੀਰੀਆਂ ਵਗੈਰਾ ਪਰ ਸਭ ਉਹੀ ਨੇ।
ਹਾਂਜੀ ਹਾਂਜੀ, ਕੋਈ ਰਿਪੇਅਰ ਨਹੀਂ ਕਰਿਆ ਜੀ ਇਹਨਾਂ ਦਾ, ਸਾਰਾ ਕੁਝ ਐਸੇ ਤਰ੍ਹਾਂ ਸੀਗਾ ਜੀ।
ਠੀਕ ਆ, ਪਹਿਲਾਂ ਵਾਲੇ ਛਤੀਰੀਆਂ ਤੁਸੀਂ ਦੇਖ ਸਕਦੇ ਆਹ ਥੱਲੇ ਵਾਲੀ ਜਿਹੜੇ ਸਪੋਰਟ ਆ।
ਹਾਂਜੀ, ਇਹ ਸਪੋਰਟ ਦੂਜੀ ਵਾਰ ਲਾਈ ਗਈ ਹੈ ਕਿਉਂਕਿ ਉਹਦੇ ਵਿੱਚ ਪਾਣੀ ਪੈ ਗਿਆ ਸੀਗਾ।
ਦੁਬਾਰੇ ਫਿਰ। ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਅੱਗੇ ਚੱਲ ਕੇ ਹੋਰ ਵੀ ਦਿਖਾਉਣੇ ਤੁਹਾਨੂੰ ਆਪਾਂ। ਇਹ ਜਿਵੇਂ ਦੀਵਾ ਜਗਾਉਣ ਵਾਲੇ ਹੁੰਦੇ ਸੀ, ਲਾਲਟਨ ਵਾਲੇ ਹਨਾ, ਤੇ ਪਹਿਲਾਂ ਦੀਆਂ।
ਹਾਂਜੀ
ਇਹ ਨਾਲ ਦੀ ਹੈ।
ਤੇ ਇਹ ਜਿਵੇਂ ਪ੍ਰੋਪਰ ਜਿਵੇਂ ਲਾਲਟਨ ਰੱਖ ਕੇ ਜਾਂ ਕੋਈ ਸਮਾਨ ਰੱਖਣ ਵਾਸਤੇ ਆਪਾਂ ਜਿਹਨਾਂ ਨੂੰ ਖੁਰਜੀਆਂ ਕਹਿ ਸਕਦੇ ਜਾਂ ਅਲਮਾਰੀਆਂ ਕਹਿੰਦੇ ਹੁੰਦੇ ਸੀ ਹਨਾ ਜੀ, ਤਾਂ ਪ੍ਰੋਪਰ ਉਵੇਂ ਹੀ ਪਈਆਂ ਨੇ।
ਹਾਂਜੀ ਹਾਂਜੀ।
ਉੱਪਰ ਛਤੀਰੀਆਂ ਵੀ ਬਿਲਕੁਲ ਉਵੇਂ ਨੇ, ਕੋਈ ਘੁਣ ਨਹੀਂ ਲੱਗਿਆ, ਕੋਈ ਇਹਨਾਂ ਨੂੰ ਮੱਖੀ ਨਹੀਂ ਲੱਗੀ। ਅੱਗੇ ਇਮਾਰਤ ਇਹਨਾਂ ਦੇ ਹੋਰ ਵੀ ਆ, ਉਹ ਵੀ ਆਪਾਂ ਦਿਖਾਉਣੇ ਜੀ।
ਮਕਾਨ ਹੁਣ ਮੌਕੇ ਤੇ ਜੀ ਜਗਜੀਤ ਸਿੰਘ ਤੇ ਲਛਮਣ ਸਿੰਘ ਕੋਲੇ ਹੈ ਜੀ।
ਹਾਂਜੀ, ਠੀਕ ਹੈ ਜੀ। ਅੱਜ ਜਿਵੇਂ ਕੋਠੀ ਇਹਨਾਂ ਨੇ ਲਹਿਦਾ ਪਾਤੀ ਹੈ ਨਾ।
ਇਹਨਾਂ ਨੇ ਕੁਛ ਪੁਰਾਣਾ, ਹਾਂਜੀ, ਜੋ ਇਹਨਾਂ ਦਾ ਪੁਰਾਣਾ ਪਹਿਲਾ ਮਕਾਨ ਮੀਂਹ ਕਣੀ ਨਾਲ ਗਿਰ ਗਿਆ ਸੀਗਾ ਜੀ, ਉਸ ਜਗ੍ਹਾ ਤੇ ਇਹਨਾਂ ਨੇ ਨਵਾਂ ਮਕਾਨ ਆਪਦਾ ਬਣਾ ਲਿਆ ਜੀ।
ਹਾਂਜੀ ਹਾਂਜੀ।
ਤੇ ਜੋ ਇਹਨਾਂ ਦਾ ਪੁਰਾਣਾ ਪਿਤਾ ਪੁਰਖੀ ਮਕਾਨ ਹਜੇ ਹੈ ਜੀ, ਉਹ ਹਜੇ ਹੋਰ ਵੀ ਇੱਧਰ ਕੁਛ ਹੈ।
ਅੱਛਾ, ਇਹ ਵੀ 1935 ਵੇਲੇ ਦਾ ਹੀ ਆ?
ਨਹੀਂ, ਇਹ ਉਸ ਤੋਂ ਮਗਰੋਂ ਦਾ ਜੀ।
ਇਹ ਉਸ ਤੋਂ ਮਗਰੋਂ ਆ ਜੀ।
ਹਾਂਜੀ ਹਾਂਜੀ, ਇਹ 1952 ਵੇਲੇ ਦੇ ਬਣੇ ਹੋਏ ਆ ਜੀ ਸਾਰੇ।
ਠੀਕ ਹੈ ਜੀ। ਅੱਛਾ, ਇਹ 1952 ਦੇ ਆ।
ਹਾਂਜੀ ਹਾਂਜੀ, ਇਹ ਇੰਨਾ ਪੁਰਾਣਾ ਮਕਾਨ ਹੈ ਜੀ, ਪਹਿਲਾਂ ਇੱਧਰ ਗਿਰ ਗਿਆ ਸੀਗਾ ਜੀ।
ਠੀਕ ਹੈ ਜੀ।
ਇਹ ਮਕਾਨ ਬਣੇ ਹੋਏ ਜੀ 1952।
ਅੱਛਾ, 1952 ਦੇ ਆ ਜੀ।
ਹਾਂਜੀ ਹਾਂਜੀ, 1952 ਦੇ ਵਿੱਚ ਬਣੇ ਹੋਏ ਆ ਜੀ।
ਠੀਕ ਹੈ ਜੀ।
ਇਹ ਸਰਦਾਰ ਨਛੱਤਰ ਸਿੰਘ ਉਹਨਾਂ ਨੇ ਆਪਦੀ ਦੇਖ ਰੇਖ ਦੇ ਵਿੱਚ ਬਣਾਏ ਆ ਜੀ।
ਤਾਂ ਲਗਭਗ ਇਹ ਵੀ 75 ਸਾਲ ਹੀ ਹੋ ਚੱਲੇ ਜੀ।
ਹਾਂਜੀ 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 ਹਾਂਜੀ, ਇਹ 75 ਸਾਲ ਪੁਰਾਣੇ ਹੋ ਗਏ। ਇਹਦੇ ਵੀ ਛੱਤ ਸਾਰੀ ਸਤੇਰੀਆਂ ਦੀ ਹੈ ਜੀ।
ਠੀਕ ਆ।
ਇਸ ਟਾਈਮ ਦੇ ਉੱਤੇ ਮਸਾਲਾ ਆ ਗਿਆ ਸੀਗਾ ਜੀ, ਉਦੋਂ ਚਨਾਈ ਗਾਰੇ 'ਚ ਹੁੰਦੀ ਸੀਗੀ ਜੀ ਤੇ ਬਾਕੀ ਕੰਮ ਸੀਮੈਂਟ 'ਚ ਹੋਇਆ ਸਾਰਾ ਜੀ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰਾ ਜਿਹੜਾ ਪੋਰਸ਼ਨ ਸੀਗਾ, ਇਹਦੀ ਵੀ ਛੱਤ ਸਾਰੀ ਸਤੇਰੀਆਂ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਹਾਂਜੀ,
ਇਸ ਦੀ ਹਜੇ ਸੰਭਾਲ ਤੁਸੀਂ ਉਵੇਂ ਰੱਖ।
ਇਹਦੀ ਸੰਭਾਲ ਹਜੇ ਤੱਕ ਜੀ, ਇਹ ਤੱਕ ਕੋਈ ਲੀਕ ਨਹੀਂਗਾ, ਕੋਈ ਕੁਛ ਨਹੀਂਗਾ ਜੀ, ਇਹ ਹਜੇ ਤੱਕ ਠੀਕ ਚੱਲ ਰਿਹਾ ਜੀ ਇਹ।
ਠੀਕ ਆ, ਅੱਗੇ ਵੀ ਰੱਖਣਾ ਹੀ ਚਾਹੁੰਦੇ ਹੋ?
ਹਾਂਜੀ ਹਾਂਜੀ, ਇੰਨਾ ਰੱਖਣਾ ਜੀ, ਇੰਨਾ ਪੁਰਾਣਾ ਵਿਰਾਸਤ ਜਿਹੜਾ ਹੈ ਇਹ ਇੰਨਾ ਕੁ ਰੱਖਣਾ ਜੀ।
ਤਾਂ ਤੁਸੀਂ ਮੀਨਾਕਾਰੀ ਦੇਖ ਸਕਦੇ ਹੋ ਜੀ, ਜਿਵੇਂ ਪੁਰਾਣੀ ਵਿਰਾਸਤ ਦੇ ਵਿੱਚ ਸੀ ਉਵੇਂ ਹਊ ਬਹੂ ਤੁਹਾਨੂੰ ਦਿਖਾਈ ਦੇ ਰਹੀ ਆ। ਬਹੁਤ ਵਧੀਆ ਕੁਆਲਿਟੀ ਆ, ਦੇਖ ਸਕਦੇ ਹੋ ਮਕਾਨ ਦੀ, ਅਜੇ ਤੱਕ ਕੋਈ ਤੇੜ ਨਹੀਂ, ਕੋਈ ਕੁਛ ਨਹੀਂ। ਛੱਤਾਂ ਦਿਖਾਵਾਂਗੇ।
ਆ ਜਿਵੇਂ ਪਹਿਲਾਂ ਹੁੰਦੀਆਂ ਸੀ ਟਾਨਾ ਟੂਨਾ ਦੀਆਂ ਜੀ।
ਹਾਂਜੀ।
ਹਾਂਜੀ ਹਾਂਜੀ। ਆਪਾਂ ਨੂੰ ਕਹਿੰਦੇ ਪਹਿਲਾਂ ਟਾਨਾ ਕਹਿੰਦੇ ਹੁੰਦੇ ਸੀ।
ਅਲਮਾਰੀਆਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਸੀ ਪਹਿਲਾਂ ਵੇਲੇ ਦੀਆਂ, ਬਿਲਕੁਲ ਉਵੇਂ ਹੀ ਆ।
ਛੱਡ ਛੱਡ ਦੇ।
ਆਹ ਸੀ ਹਾਂ, ਇਹ ਛਤੀਰੀਆਂ ਦੇਖ ਸਕਦੇ ਹੋ ਜੀ, ਪਹਿਲਾਂ ਵੇਲੇ ਦੀਆਂ ਛੱਤਾਂ ਉਵੇਂ ਹੀ ਤਿਆਰ ਹੋਈਆਂ ਜਿਵੇਂ ਉਵੇਂ ਹੀ ਪਈਆਂ ਨੇ। ਤਾਂ ਥੋੜ੍ਹਾ ਜਿਹਾ ਅੰਧੇਰਾ ਕਰਕੇ ਤੁਹਾਨੂੰ ਦਿਖਾਈ ਪੂਰਾ ਨਹੀਂ ਦੇਊਗਾ। ਅੱਗੇ ਮਕਾਨ ਹੋਰ ਵੀ ਦਿਖਾਵਾਂਗੇ ਤੁਹਾਨੂੰ ਆਪਾਂ।
ਇਹ ਜੀ ਜਿਵੇਂ ਖਾਰੀ ਹੁੰਦੀ ਸੀ ਪਹਿਲਾਂ ਸਮੇਂ, ਉਹ ਚੀਜ਼ ਹੈ ਜੀ।
ਹਾਂਜੀ, ਨਹੀਂ
ਖਾਰੀ ਆਖਦੇ ਸੀ।
ਆ ਬਖਾਰੀ ਇਹ ਬਾਅਦ ਚ ਬਣੀ ਹੈ ਜੀ, ਬਾਣੀ ਉਧਰ ਹੈ ਜੀ।
ਇਹ ਨਹੀਂ, ਇਹ ਨਹੀਂ ਜੀ, ਇਹ ਨਹੀਂ, ਖਾਰੀ ਇੱਧਰ ਬਣੀ ਹੋਈ ਹੈ ਜੀ, ਆਹ ਇੱਧਰ ਆ ਜੀ, ਪੁਰਾਣੇ ਉਹ ਬਣੇ ਹੋਏ ਜਿਹੜੇ ਜੀ।
ਵਿਰਾਸਤ ਛਿੱਕਲੇ ਹਨਾ?
ਪੁਰਾਣੀ ਵਿਰਾਸਤ ਆ। ਅੱਛਾ, ਸਾਂਭੀ ਹੋਈ ਹੈ।
ਹਾਂ, ਉਹ
ਠੀਕ ਆ, ਆਇਓ ਜੀ।
ਇਹ ਤਾਂ ਜੀ ਕਮਾਲ ਹੀ ਕੀਤੀ ਹੈ।
ਆਹ ਦਿਖਾਉਂਦੇ ਜੀ ਤੁਹਾਨੂੰ। ਆਹ ਸਮਾਨ ਦੱਸਿਓ ਜੀ, ਆਹ ਸਮਾਨ ਦੱਸੋ ਜੀ, ਇਹ ਕੀ ਕੁਛ ਆ?
ਇਹ ਖੁੰਡੀ ਹੈ ਜੀ ਇੱਕ ਤਾਂ।
ਅੱਛਾ।
ਇੱਕ ਛਿੱਕਲੇ ਆ ਜੀ।
ਅੱਛਾ।
ਮੰਨ ਲਾ ਛੋਟੇ ਬੱਚੇ ਦੇ ਖੇਡਣ ਵਾਲੇ।
ਠੀਕ ਹੈ ਜੀ।
ਉਹ ਘੋੜਿਆਂ ਦੇ ਪੌੜ ਆ ਜੀ।
ਅੱਛਾ, ਘੋੜੇ ਦੇ ਪੌੜ ਪਹਿਲਾਂ ਵੇਲੇ ਦੇ।
ਪਹਿਲਾਂ ਵੇਲੇ ਦੇ।
ਲਗਭਗ ਕਿੰਨੇ ਕੁ ਸਾਲਾਂ ਦੇ ਹੋਣਗੇ ਇਹ? ਠੀਕ ਹੈ ਜੀ।
ਇਹ ਤਾਂ 75 80 ਸਾਲ ਪੁਰਾਣਾ
ਠੀਕ ਹੈ ਜੀ।
75 80 ਸਾਲ ਦੇ ਹੈ ਜੀ ਇਹ ਤਾਂ ਪੁਰਾਣੇ।
ਹੋ ਗਿਆ ਜੀ ਇਹ ਤਾਂ ਸਾਰਾ ਕੁਝ।
ਠੀਕ ਹੈ ਜੀ।
ਅੱਛਾ ਜੀ।
ਹੁਣ ਬੱਚਿਆਂ ਨੂੰ ਆਹ ਭੈੜਾ ਲੱਗਦਾ ਜੀ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ ਵਿਰਾਸਤੀ ਸੰਦ ਸੱਪਾ, ਦਾਤੀਆਂ, ਜਿਵੇਂ ਕੁਹਾੜੀ, ਜਿਵੇਂ ਰੰਬੀਆਂ, ਤਾਂ ਘੋੜਿਆਂ ਦੇ ਪੌੜ, ਇੱਧਰ ਛਿਕਲੇ, ਜਿਵੇਂ ਪੁਰਾਣੇ ਪਹਿਲੇ ਜ਼ਮਾਨੇ ਵਾਲੇ ਜਿਹੜੇ ਸਾਰੇ ਤੁਹਾਨੂੰ ਦਿਖਾ ਰਿਹਾ ਸੀ।
ਹਾਂ, ਸਾਰਾ ਹੀ ਪਿਆ। ਘੋੜਿਆਂ ਦਾ ਸਮਾਨ ਸਾਰਾ ਹੀ ਪਿਆ ਜੀ ਇੱਥੇ ਜੀ।
ਪਹਿਲਾਂ ਵਾਲੀਆਂ ਦਾਤੀਆਂ ਤੁਸੀਂ ਦੇਖ ਸਕਦੇ ਹੋ, ਰੇਤੀ ਤੋਂ ਤਿਆਰ ਹੁੰਦੀਆਂ ਸੀ, ਉਵੇਂ ਪਈਆਂ ਹੋਈਆਂ।
ਹਾਂ ਹਾਂਜੀ, ਪਲੇਟ ਵਾਲੀ ਵੀ ਦੂਜੀ ਆ।
ਅੱਗੇ ਚੱਲ ਕੇ ਦਿਖਾਉਣੇ ਹੋਰ। ਇੱਕ
ਇਹ ਇੱਕ ਇਸ ਤਰ੍ਹਾਂ ਦਾ ਕਮਰਾ ਗੁਪਤ ਰੱਖਿਆ ਜਾਂਦਾ ਸੀ, ਜਿਸ ਤਰ੍ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਸੰਦੂਕ ਵਗੈਰਾ ਰੱਖਣੇ, ਕੋਈ ਪੈਸਾ ਟਕਾ ਰੱਖਣਾ, ਕੋਈ ਜੀ ਇਸ ਤਰ੍ਹਾਂ ਦੀਆਂ ਕੋਈ ਕੀਮਤੀ ਚੀਜ਼ਾਂ, ਮੋਹਰਾਂ ਇਹਦੇ ਵਿੱਚ ਨੱਪ ਕੇ ਰੱਖਣੀਆਂ, ਇਹ ਉਸ ਤਰ੍ਹਾਂ ਦਾ ਕਮਰਾ ਤਿਆਰ ਕਰਿਆ ਹੋਇਆ ਸੀ।
ਠੀਕ ਹੈ ਜੀ।
ਇਸ ਦੇ ਨਾਲ ਵਾਲਾ ਕਮਰਾ ਜਿਹੜਾ ਜੀ, ਖਜ਼ਾਨਾ ਵੀ ਕਹਿ ਸਕਦੇ ਹਾਂ ਜੀ।
ਖਜ਼ਾਨਾ ਵੀ ਕਹਿ ਸਕਦੇ ਆਪਾਂ ਇਹਨੂੰ। ਠੀਕ ਹੈ ਜੀ। ਹਾਂਜੀ,
ਇਹਦੇ ਵਿੱਚ ਨੱਪ ਨੁੱਪ ਕੇ ਰੱਖਣਾ ਜੀ, ਕੋਈ ਸੋਨਾ ਰੱਖਣਾ ਜੀ, ਚਾਂਦੀ ਰੱਖਣੀ, ਕੋਈ ਇਸ ਤਰ੍ਹਾਂ ਦੇ ਜਿਹੜੇ ਸੀਗੇ ਜੀ।
ਹਾਂਜੀ,
ਪੁਰਾਣਾ ਸੰਦੂਕ ਹਜੇ ਤੱਕ ਇਹਦੇ ਵਿੱਚ ਪਿਆ ਜੀ।
ਠੀਕ ਹੈ ਜੀ।
ਹਾਂਜੀ। ਤੇ ਦੂਸਰਾ ਇਹਦੇ ਨਾਲ ਵਾਲਾ ਸੀਗਾ ਜੀ, ਇਹਦੇ ਵਿੱਚ ਸਾਰਿਆਂ 'ਚ ਦਾਣੇ ਪਾਏ ਜਾਂਦੇ ਸੀ।
ਠੀਕ ਹੈ ਜੀ। ਆਹ ਲੱਕੜ ਵੀ ਉਸ ਵੇਲੇ ਦੀ ਲੱਗੀ ਹੈ ਸਾਰੀ?
ਇਹ ਲੱਕੜ ਸਾਰੀ ਉਸ ਟਾਈਮ ਦੀ, ਕੋਈ ਚੇਂਜ ਨਹੀਂ।
ਸਾਰਾ ਪਿੱਤਲ ਹੈ ਜੀ। ਹਾਂ, ਸਾਰਾ ਪਿੱਤਲ ਹੈ ਜੀ।
ਠੀਕ ਆ। ਆਹ ਸਾਰਾ ਪਿੱਤਲ ਆ ਜੀ, ਆਹ ਸਾਰਾ ਪਿੱਤਲ ਲੱਗਾ ਹੈ, ਦੋਸਤੋ ਦੇਖ ਸਕਦੇ ਹੋ।
ਤੇ ਹਾਂ, ਜਿਹੜੇ ਘੋੜਿਆਂ ਦੇ ਪੈਂਟ ਜੀ ਤੇ ਪੈਰ ਪਾ ਕੇ ਚੜ੍ਹਦੇ, ਉਹ ਵੀ ਸਾਰੇ ਪਿੱਤਲ ਦੇ।
ਠੀਕ ਹੈ ਜੀ।
ਅੱਛਾ ਜੀ।
ਇਹ ਹੁੰਦਾ ਸੀ ਦਾਣੇ ਵਾਲਾ ਸਟੋਰ ਜੀ ਉਸ ਟਾਈਮ ਤੇ ਬਸ
ਠੀਕ ਹੈ। ਇੱਧਰ
ਜਿਹੜਾ ਸਾਲ ਸੂਲ ਤਾਂ ਮੇਰੇ ਧਿਆਨ ਨਹੀਂ, ਸਾਡੇ ਪੜਦਾਦੇ ਨੇ ਉਹ ਜਿਹੜੀ ਅੰਗਰੇਜ਼ਾਂ ਵਾਲੀ ਉਹ ਲਿਆਉਂਦੀ ਸੀ ਟਿਕਟ,
ਇਹ ਜੀ।
ਹਾਂਜੀ,
ਉਹਨਾਂ ਬਣਾਈ 500 ਹੀ ਲੱਗੀ। ਉਹ ਵੀ ਉਹ 80 80 ਸਾਲ ਪੁਰਾਣੀ ਉਹ ਗੱਲ ਹੈ। ਆਹ ਸੰਦੂਕ ਪਿਆ ਜੀ ਪੁਰਾਣੇ।
ਆਹ ਦੇਖ ਸਕਦੇ ਜੀ ਤੁਸੀਂ
ਤੇ ਲੈ ਕੇ ਨਹੀਂ ਬੈਟਰੀ ਲਿਆਵਾਂ?
ਬੈਟਰੀ ਲਿਆ।
ਇਹਦੇ ਉੱਤੇ ਦੋ ਚੁਬਾਰੇ ਬਣੇ ਹੋਏ ਸੀਗੇ, ਉਹ ਦੋਨੇ ਗਿਰ ਗਏ।
ਬੈਠਣਾ
ਨਿੱਕੇ ਨਿੱਕੇ ਦੋ ਚੁਬਾਰੇ ਬਣੇ ਹੋਏ ਸੀ ਤੇ
ਇਹ ਉੱਤੇ ਚੁਆਰੇ ਸੀਗੇ ਜਿਵੇਂ ਇੱਧਰ ਵੀ ਸੀ ਇਹ ਚੀਜ਼ ਆ, ਅਸੀਂ ਪੱਟ ਕੇ ਨਹੀਂ।
ਰਾਖੀ ਰੱਖਣ ਵਾਸਤੇ ਉੱਪਰੋਂ ਦੇਖਣ ਵਾਸਤੇ।
ਪੁਰਾਣਾ ਸੰਦੂਕ ਦਿਖਾਉਣੇ ਜੀ ਤੁਹਾਨੂੰ ਆਪਾਂ। ਇਹਨੂੰ ਜਿਵੇਂ ਆਪਾਂ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋਵੋਗੇ, ਬਹੁਤ ਸੰਗਤਾਂ ਜਾਂਦੀਆਂ, ਉੱਥੇ ਇੱਕ ਖਜ਼ਾਨਾ ਚੌਂਕ ਆ ਜੀ। ਇਹ ਸੰਦੂਕ ਨੂੰ ਉੱਥੇ ਇੱਕ ਰੱਖਿਆ ਹੋਇਆ, ਉਹਨੂੰ ਖਜ਼ਾਨਾ ਚੌਂਕ ਕਹਿੰਦੇ ਆ। ਉੱਪਰ ਉਸੇ ਹੂ ਬਹੂ ਖਜ਼ਾਨਾ ਉਹ ਪਿਆ ਹੋਇਆ, ਇਹਨੂੰ ਖਜ਼ਾਨਾ ਵੀ ਕਿਹਾ ਜਾਂਦਾ ਤੇ ਸੰਦੂਕ ਵੀ ਕਿਹਾ ਜਾਂਦਾ।
ਲੱਕੜ ਦਾ ਲੱਕੜ ਹੈ।
ਲੱਕੜ ਹੈ ਜੀ,
ਇਹ ਦੇਖ ਸਕਦੇ ਹੋ ਜੀ ਪੁਰਾਣੇ ਵੇਲੇ ਦੀ ਵਿਰਾਸਤੀ ਚੱਕੀ ਆ। ਹਾਂਜੀ, ਹੁਣ ਚੱਕੀਆਂ ਹੋਰ ਆ, ਤੁਸੀਂ ਦੇਖ ਸਕਦੇ ਹੋ ਹਜੇ ਬਿਲਕੁਲ ਚਾਲੂ ਆ। ਆਟਾ ਪੀਸਦੇ ਸੀ ਇਸੇ ਨਾਲ ਹੀ, ਇਸੇ ਨਾਲ ਹੀ ਸਾਰਾ ਕੰਮ ਚੱਲਦਾ ਸੀਗਾ ਜੀ। ਹੁਣ ਤਾਂ ਆ ਗਈਆਂ ਦੂਜੀਆਂ ਚੱਕੀਆਂ।
ਹਾਂ, ਦੂਜੀਆਂ ਇਹ।
ਹਾਂਜੀ, ਲੋ ਵੀ ਆਪਾਂ ਇੱਕ ਤੁਹਾਨੂੰ ਹੋਰ ਆਈਟਮ ਦਿਖਾਉਣੇ ਆ, ਤੁਸੀਂ ਦੇਖ ਸਕਦੇ ਹੋ। ਮਕਾਨ ਤਾਂ ਤੁਹਾਨੂੰ ਦਿਖਾ ਦਿੱਤਾ ਪੁਰਾਣਾ ਵਿਰਾਸਤੀ। ਤਾਂ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ, ਇਹ ਮਾਤਾ ਜੀ ਤੁਸੀਂ ਜਿਹੜੇ ਬਣਾਏ ਹੋਏ ਆ, ਕੋਈ ਛੱਜੇ ਵੀ ਕਹਿ ਦਿੰਦਾ ਇਹਨੂੰ ਹਨਾ, ਕੋਈ ਪਰਾਂਦੀਆਂ, ਇਹ ਕੀ ਚੀਜ਼ ਹੈ, ਇਹ ਵੀ ਤੁਹਾਨੂੰ ਜਾਣਕਾਰੀ ਦਿਓ।
ਹਾਂ, ਇਹ ਨਾਲੇ ਆ ਘੱਗਰਿਆਂ 'ਚ ਪਾਉਣ ਨੂੰ, ਆ ਪਾਸੇ ਤੇ ਬੰਨ੍ਹਦੀਆਂ ਬੁੜੀਆਂ, ਉਹ ਜੋ ਪਾਣੀ ਪਾਉਂਦੀਆਂ, ਘੱਗਰੇ ਨੀ ਪਾਉਂਦੀਆਂ ਸੀ।
ਅੱਛਾ, ਅੱਛਾ, ਇਹ ਨਾਲੇ। ਹਾਂਜੀ।
ਖੂਹ ਤੋਂ ਪਾਣੀ ਭਰਦੀਆਂ।
ਅੱਛਾ।
ਉਦੋਂ ਇਹਨਾਂ ਨੂੰ ਪਾਉਂਦੀਆਂ।
ਆਪਦੇ ਸ਼ਿੰਗਾਰ ਲਈ ਬਣਦੀਆਂ ਸੀ।
ਹਾਂ ਹਾਂ, ਸ਼ੌਂਕ ਨਾਲ।
ਠੀਕ ਆ ਜੀ।
ਹਾਂ, ਹੁਣ ਤਾਂ ਕੋਈ ਘੱਗਰੇ ਨਾ, ਹੁਣ ਤਾਂ ਚੱਜ ਨਾਲ ਲੀੜੇ ਨਹੀਂ ਪਾਉਂਦੀਆਂ, ਹੋਰ ਹੀ ਫਰਾਕਾਂ ਹੀ ਪਾਈ ਫਿਰਦੀਆਂ।
ਠੀਕ ਆ ਜੀ। ਅੱਛਾ।
ਪਹਿਲਾਂ ਪੁਰਾਣੀਆਂ ਗੱਲਾਂ।
ਇਹ ਜ਼ਿਆਦਾ ਵਿਆਹ ਸ਼ਾਦੀ ਵੇਲੇ ਵੀ ਪਾਉਂਦੇ ਹੋਣਗੇ?
ਹਾਂ ਹਾਂ, ਵਿਆਹ ਸ਼ਾਦੀ ਵੇਲੇ ਊਂ ਵੀ ਕੋਈ ਨਵੀਂ ਪਾਣੀ ਭਰਨ ਲਾਉਂਦੇ, ਜਦੋਂ ਖੂਹ ਤੋਂ ਪਾਣੀ ਲਿਆਉਂਦੀਆਂ।
ਹਾਂਜੀ।
ਉਹਨੂੰ ਫੇਰ ਇਹ ਪਾਉਂਦੀਆਂ।
ਇਹ ਤੁਸੀਂ ਆਪ ਤਿਆਰ ਕੀਤੇ ਹੋਏ ਆ?
ਆਪ ਕੀਤੇ।
ਤੁਸੀਂ ਕੀਤੇ ਜਾਂ ਤੁਹਾਡੇ ਨੂੰਹ ਰਾਣੀ ਨੇ ਕੀਤੇ ਆ?
ਹਾਂ, ਆਪ ਸਾਰਿਆਂ ਨੇ, ਅਸੀਂ ਮਾਂ ਦੱਸੀ ਜਾਂਦੀ ਹੈ, ਕਰੀ ਜਾਂਦੀ।
ਅੱਛਾ ਜੀ।
ਕਰੇ ਮਾਤਾ ਨੇ, ਸਾਨੂੰ ਤਾਂ ਕੀ।
ਹਾਂ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਕਰਵਾ ਦੇਣੀ।
ਠੀਕ ਹੈ ਜੀ।
ਆਪ ਕਰੇ।
ਤੇ ਵਾਹਵਾ ਕਾਫੀ ਚਿਰ ਦੇ ਬਣਾਏ ਹੋਏ ਆ ਕਿ ਹੁਣ ਹੀ ਕਿਤੇ ਬਣਾਏ ਆ ਜੀ?
ਨਹੀਂ, ਬਣਾਏ ਨੂੰ ਵਾਹਵਾ ਚਿਰ ਹੋ ਗਿਆ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਮਾਤਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੈਂ 80 ਤੋਂ ਉੱਤੇ ਹੀ ਹੋਊ ਮਾੜੀ ਮੋਟੀ।
85 ਸਾਲ ਹੋ ਗਏ ਜੀ, 1943 ਦਾ ਜਨਮ ਆ ਮਾਤਾ।
ਹਾਂ।
85 ਸਾਲ ਦੇ ਹੋ ਗਏ।
ਹਾਂ ਹਾਂ।
ਠੀਕ ਹੈ ਜੀ।
ਮਾਤਾ ਜੀ, ਆਪਣਾ ਨਾਮ ਦੱਸਿਓ।
ਮੈਂ ਨਾ ਉੱਥੇ ਦਾ ਛੋਟੋ ਆਰੇ ਹੁੰਦੇ ਸੀ, ਇੱਥੇ ਅੰਗਰੇਜ਼।
ਠੀਕ ਹੈ
ਜੀ।
ਕੰਮ ਦਾ ਸ਼ੌਕ ਵਾਲਾ ਆ, ਪੀੜ੍ਹੀਆਂ ਲਾ ਮੈਂ ਛੇ ਸੱਤ ਪੀੜ੍ਹੀਆਂ ਬੁਣਤੀਆਂ। ਹਾਂ, ਉਹੀ ਮੰਜੇ ਮੈਂ ਡੇਢ ਡੇਢ ਉਹ ਬੁਣ ਦਿੰਦੀ ਹਾਂ, ਥੋੜੇ ਜਿਹੇ ਪੁਰਾਣੇ ਹੋ ਜਾਣ।
ਠੀਕ ਹੈ ਜੀ।
ਲੋਕੀ ਮੰਜੇ ਧੋਂਦੀ ਆ, ਕਹਿੰਦੇ ਨੀ ਕਦੇ ਧੋਤੇ, ਮੈਂ ਕਿਹਾ ਹੱਥ ਨੂੰ ਨਵਾਂ ਬਣ ਜਾਂਦਾ, ਉਹ ਪੁਰਾਣੇ ਦਾ ਕੀ ਧੋਣਾ ਹੈ?
ਠੀਕ ਹੈ ਜੀ।
ਠੀਕ ਹੈ ਮਾਤਾ।
ਹਾਂ, ਆਏ ਜੇ ਬਰੀਕੀ ਜਿਹੇ ਕੰਮ ਤੇ ਮੇਰੇ ਜੀ ਨਹੀਂ ਆਕਦਾ ਹੁਣ ਵੀ।
ਲੱਗੇ ਰਹਿੰਦੇ ਹੋ।
ਹਾਂ, ਪੂਰੀ ਨਿਗਾਹ ਮੇਰੀ, ਨਾ ਕੋਈ ਆਪਾਂ ਐ ਕਰਵਾਈ ਹੈ।
ਠੀਕ ਆ ਜੀ।
ਕੋਈ ਬ੍ਰੇਕ ਨਹੀਂ ਹੋਇਆ ਜੀ।
ਹਾਂ, ਨਾ ਕੋਈ।
ਅੱਛਾ, ਨੇੜੇ ਦੂਰ ਦੀ ਨਿਗਾਹ ਤੁਹਾਡੀ ਪੂਰੀ ਆ 85 ਸਾਲ ਦੀ ਉਮਰ 'ਚ?
ਹਾਂ, ਪੂਰੀ। ਹਾਂ ਹਾਂ, ਪੂਰੀ ਹੈ ਭਾਈ ਹਜੇ ਤਾਂ।
ਠੀਕ ਆ ਜੀ। ਅੱਛਾ ਜੀ।
ਕੋਈ ਹਾਂ, ਗੁਰੂ ਦੀ ਮਰਜ਼ੀ ਨਾਲ।
ਠੀਕ ਹੈ ਜੀ। ਇਹ ਮਾਤਾ ਜੀ ਤੁਸੀਂ ਬੁਣੀ ਹੋਈ ਹੈ?
ਹਾਂ ਹਾਂ।
ਇਹ ਪੰਜ ਦਿਨ ਹੋਇਆ।
ਮੰਨ ਲਓ ਹਜੇ ਵੀ ਬੈਠਦੇ ਨਹੀਂ ਤੁਸੀਂ, ਕੰਮ ਕਰਦੇ ਰਹਿੰਦੇ ਹੋ ਜਿੰਨਾ ਕੁ ਥੋੜਾ ਬਹੁਤਾ ਆਪਦਾ ਸ਼ੌਂਕ ਨਾਲ।
ਹਾਂ, ਬਸ ਹਾਂ, ਮੈਂ ਤੋਰਾ ਫੇਰਾ ਮੈਂ ਘੱਟ ਕਰਦੀ ਆਂ ਵੀ ਡਿੱਗ ਨਾ ਪਵਾਂ, ਫਿਰ
ਡਿੱਗਣਾ ਪਾ।
ਠੀਕ ਹੈ ਜੀ।
ਸਾਹਮਣੇ ਔਖੀ ਹੋ ਜੇ।
ਗੋਡੇ ਸਹੀ ਹੈ ਜੀ ਤੁਹਾਡੇ?
ਹਾਂ, ਗੋਡੇ ਹੁਣ ਤਾਂ ਸਹੀ ਹੈ ਭਾਈ, ਉਹ ਹੁੰਦਾਰੀ ਜਿਉਣ ਲੱਗ ਜਾਂਦੀ ਹੈ ਉਮਰ ਦੇ ਹਿਸਾਬ
ਠੀਕ ਹੈ ਜੀ। ਹਾਂ
ਚਲੋ ਹਾਂ,
ਨਾਲ ਤਾਂ ਉਵੇਂ ਹੈ।
ਹਾਂਜੀ, ਜਿਵੇਂ ਚੱਕਰ ਜਿਹਾ ਆਉਂਦਾ ਮਾੜਾ ਜਿਹਾ ਜਿਵੇਂ।
ਹਾਂ ਹਾਂ, ਚੱਕਰ ਜਿਹਾ ਆ।
ਠੀਕ ਹੈ। ਅੱਜ ਕੱਲ ਤਾਂ ਨਵਿਆਂ ਮੁੰਡਿਆਂ ਦੇ ਗੋਡੇ ਵੀ ਰਹੇ ਪਏ ਆ ਨਾ।
ਹਾਂ ਹਾਂ ਹਾਂ, ਆ ਮੈਂ ਮੇਰੇ ਆਪਦੇ ਮੁੰਡੇ ਦੇ ਗੋਡੇ ਤੁਰਦੇ ਨੀ, ਦੁਖਦੇ ਵਾਲੇ ਹੈ।
ਥੋੜਾ ਮੇਰੇ ਨਹੀਂ ਤੁਰਦਾ, ਮੈਂ ਤਾਂ ਤੁਰਦੀ ਮੈਂ।
ਠੀਕ ਹੈ ਜੀ।
ਬਿਲਕੁਲ ਜੀ।
ਕਿਸੇ ਨੂੰ ਕੀ ਆਖਾਂ।
ਮੇਰਾ 65 ਦਾ ਜਨਮ ਹੈ, ਮੈਥੋਂ ਨਹੀਂ ਤੁਰੀ। ਉਹਦਾ ਮੋਟਰਸਾਈਕਲ ਮਾਰ।
ਇਹ ਮਾਤਾ ਜੀ, ਤੁਸੀਂ ਫਿਰ ਜਿਹੜਾ ਇਹ ਵਿਰਾਸਤੀ ਘਰ ਰੱਖਿਆ ਹੋਇਆ, ਤੁਸੀਂ ਸ਼ੌਂਕ ਨਾਲ ਆਪ ਰਖਵਾਇਆ ਜਾਂ ਅੱਗੇ ਸਾਂਭਣ ਲਈ ਕਿਹਾ ਹੋਇਆ ਵੀ ਇਹ ਰੱਖਣਾ ਹੈ?
ਆਹ ਹਾਂ, ਵੀ ਤਾਂ ਰੱਖਣਾ ਹੀ ਹੈ ਗਾਹਾਂ, ਜੇ ਜਵਾਕ ਰੱਖ ਲੈਣਗੇ, ਜੇ ਗਾਂਹ ਵਾਲੀਆਂ ਕੁੜੀਆਂ ਨਾ ਰੱਖਣੀਆਂ ਤੇ ਨਾ
ਹਾਂਜੀ।
ਇਹ ਤਾਂ ਰੱਖ ਲੈਣੇ। ਇਹ ਇੱਧਰ ਵਾਲਾ ਘਰ ਦੀ ਗੱਲ ਵੀ ਕਰਦੇ ਆ, ਜਿਵੇਂ ਘਰ ਆ ਇੱਧਰਲਾ, ਘਰ ਦੀ ਗੱਲ ਵੀ ਇਹ ਤੁਹਾਡਾ ਜੀ ਕਰਦਾ ਵੀ ਇਹ ਬਦਲਿਆ ਜਾਏ ਜਾਂ ਇਹ ਇਵੇਂ ਹੀ ਰਵੇ?
ਮੇਰਾ ਤਾਂ ਖੈਰ ਕੋਈ ਜੀ ਨਹੀਂ ਕਰਦਾ।
ਅੱਛਾ,
ਮੈਂ ਤਾਂ ਨਹੀਂ ਆਂਹਦੀ, ਮੈਂ
ਮਾਤਾ ਜੀ, ਤੁਹਾਨੂੰ ਇੱਥੇ ਯਾਦ ਆਉਂਦੀ ਆ ਆਪਦੀ ਵੀ ਤੁਸੀਂ ਇੱਥੇ ਫਿਰਦੇ ਸੀ ਜਾਂ ਕੁਝ ਵੀ?
ਹਾਂ, ਉਹ ਤਾਂ ਯਾਦ ਆਉਣੀ ਹੈ, ਇੱਥੇ ਹੀ ਸਾਰਾ ਕੁਝ ਇੱਥੇ ਹੀ ਕਰਦੇ ਸੀ ਅਸੀਂ ਤਾਂ। ਅੱਗੇ ਤਾਂ ਖੇੜੇ ਪੱਖੇ ਵੀ ਕੋਈ ਹੈ ਨਹੀਂ ਸੀ।
ਅੱਛਾ ਜੀ।
ਤੇ ਰਾਤ ਨੂੰ ਫਿਰ ਆ ਦੂਜੇ ਪੱਖਿਆਂ ਨਾਲ ਹਵਾ ਲੈਂਦੇ।
ਅੱਛਾ, ਜਦੋਂ ਤੁਹਾਡਾ ਇੱਥੇ ਸ਼ਾਦੀ ਹੁੰਦੀ ਹੈ, ਇਸ ਘਰ ਚ ਆਉਂਦੇ ਹੋ, ਉਦੋਂ ਇਹ ਬਣਿਆ ਹੋਇਆ ਸੀਗਾ ਜੀ?
ਹਾਂ।
ਤੁਹਾਨੂੰ ਉਦੋਂ ਕਿਵੇਂ ਲੱਗਾ ਵੀ ਘਰ ਕਿਵੇਂ ਦਾ ਹੈ? ਕਿ ਵਧੀਆ ਸੀ?
ਮੇਰੀ ਸੱਸ ਆਂਹਦੀ ਹੈ ਕਿ ਮੇਰੇ ਆਉਣ ਤੋਂ ਉਹ ਆਂਹਦੀ ਪਹਿਲਾਂ ਦਾ।
ਅੱਛਾ, ਤੁਹਾਡੀ ਸੱਸ ਤੋਂ ਵੀ ਪਹਿਲਾਂ ਦਾ?
ਹਾਂ, ਹਾਂ, ਉਹ ਐਂ ਆਂਹਦੀ ਹੁੰਦੀ, ਮੇਰੇ ਆਉਣ ਤੋਂ ਸਾਰਾ ਕੁਝ ਐ ਪਹਿਲਾਂ ਦਾ ਸਾਰਾ ਹੀ ਹੈ।
ਅੱਛਾ ਜੀ।
ਮਾਤਾ ਦਾ ਵਿਆਹ ਹੋਇਆ।
ਹਾਂ।
ਠੀਕ ਹੈ ਜੀ।
ਮਾਤਾ ਜੀ, ਵੱਡਾ ਨਾ ਤੁਸੀਂ ਠੀਕ, ਪਤਾ ਕਿਉਂ? ਕਿਉਂਕਿ ਤੁਹਾਡਾ ਇੱਕ ਤਾਂ ਵਿਰਾਸਤੀ ਘਰ ਪਿਆ ਹੈ। ਤੁਹਾਡਾ ਇੱਥੇ ਜੀ ਲੱਗਦਾ, ਜਿੱਥੇ ਮਨ ਨੂੰ ਸਕੂਨ ਹੋਵੇ, ਉੱਥੇ ਬੰਦੇ ਨੂੰ ਕੋਈ ਬਿਮਾਰੀ
ਜੀ ਲੱਗਦਾ ਹੈ, ਮੇਰੇ ਤੋਂ ਨਵੇਂ ਜਾਣ ਨੂੰ ਜੀ ਨਹੀਂ ਕਰਦਾ, ਫਿਰ ਭਾਵੇਂ ਇਹ ਗੁੱਸਾ ਹੀ ਕਰਨ ਜਵਾਕ।
ਅੱਛਾ, ਉਧਰ ਕੋਠੀ ਵਾਲੇ ਜੀ ਨਹੀਂ ਕਰਦਾ ਜਾਣ ਨੂੰ।
ਹਾਂ, ਜਵਾਕ ਗੁੱਸਾ ਮੰਨਦੇ ਆ। ਚਾਹ ਬਣਾ ਲਈ ਬਈ।
ਅੱਛਾ ਜੀ, ਤੇ ਥੋੜਾ ਜ਼ਿਆਦਾ ਮਨ ਇੱਥੇ ਲੱਗਦਾ।
ਹਾਂ, ਹਾਂ।
ਠੀਕ ਹੈ ਜੀ।
ਅਸਲ ਸਾਰੇ ਉਹ ਸਾਨੂੰ ਤਾਂ ਇਹ ਲੱਗਦਾ ਹੀ ਨਹੀਂ ਆਏ ਵੀ ਪੁਰਾਣਾ ਹੈ ਜਾਂ ਆਏ ਵਧੀਆ ਹੈ। ਵੀ ਇਹ ਮੈਂ ਤਾਂ ਆਏਂ ਆਂਹਦੀ ਵੀ ਇਹਨੂੰ ਰੰਗ ਕਰਾ ਲਈਏ, ਕੋਠੀ ਤੁਸੀਂ ਪਰੇ ਪਾ ਲਿਓ।
ਅੱਛਾ ਜੀ।
ਵੀ ਇਹ ਨਾ ਢੱਗੇ, ਵੀ ਐਂ ਰੰਗ ਕਰਾ ਦਈਏ, ਮੁਰੰਮਤ ਕਰਾ ਦਈਏ ਇਹਦੀ।
ਠੀਕ ਹੈ ਜੀ।
ਵਧੀਆ ਬਣਾ ਲਈਏ ਵੀ।
ਇਹ ਤਾਂ ਜੀ ਥੋੜੇ ਡਿਜ਼ਾਈਨ ਜੇ ਹੋਰ ਹੈਗੇ ਵਿੱਚ।
ਹਾਂ, ਇਹਨਾਂ ਦੇ ਵਿੱਚ ਫੁੱਟ ਆਇਆ, ਉੱਤੇ ਰੰਗ ਕਰਤਾ ਲੁਕ ਗਈਆਂ ਤੇ ਵਿੱਚ ਸਾਰੇ ਡਿਜ਼ਾਈਨ ਹੈਗੇ।
ਮੂਰਤੀਆਂ ਬਣ ਗਈਆਂ ਜੀ।
ਹਾਂ, ਸਾਰੇ 12 ਤੇ ਡਿਜ਼ਾਈਨ ਹੈ।
ਅੱਛਾ, ਅੱਛਾ।
ਉਹਨਾਂ ਦੇ ਰੰਗ ਰੁੰਗ ਭਰਨਾ ਵੀ ਸੋਹਣੇ ਲੱਗਣ।
ਠੀਕ ਹੈ ਜੀ।
ਮਾਤਾ ਜੀ, ਮਾਹੌਲ ਪਹਿਲਾਂ ਦਾ ਸਹੀ ਸੀ ਜਾਂ ਹੁਣ ਦਾ, ਤੁਹਾਨੂੰ ਕਿਵੇਂ ਲੱਗਦਾ?
ਹਾਂ, ਮੈਨੂੰ ਤਾਂ ਹੁਣ ਵੀ ਸਹੀ ਲੱਗਦਾ।
ਹੁਣ ਵੀ ਸਹੀ ਹੈ ਮਾਤਾ ਜੀ?
ਹਾਂ, ਸਹੀ ਲੱਗਦਾ।
ਠੀਕ ਹੈ ਜੀ।
ਠੀਕ ਹੈ ਮਾਤਾ ਜੀ। ਤੇ ਮਾਤਾ ਜੀ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਬੱਚਿਆਂ ਨੂੰ ਕੋਈ?
ਹਾਂ।
ਕੋਈ ਸੁਨੇਹਾ
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ ਦੇ ਮੁੰਡਿਆਂ ਨੂੰ ਜਾਂ ਆਪਣੀਆਂ ਨਵੀਆਂ ਗੁੱਡੀਆਂ ਨੇ ਜਿਵੇਂ ਹਨਾ, ਪੜ੍ਹਾਈ ਕਰੀ ਜਾਂਦੀਆਂ ਜਾਂ ਕਿਸ ਤਰ੍ਹਾਂ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਵੀ ਉਹ ਵੀ ਐਂ ਕਰੋ, ਐਂ ਕਰੋ, ਉਹਨਾਂ ਨੂੰ ਐਂ ਕਹਿਣੀ।
ਵੀ ਪੜ੍ਹਾਈ ਦੇ ਨਾਲ ਨਾਲ ਮਾਤਾ ਜੀ ਤੁਸੀਂ ਚਾਹੁੰਦੇ ਹੋ ਵੀ ਇਸ ਚੀਜ਼ਾਂ ਵੱਲ ਵੀ ਧਿਆਨ ਦੇਣਾ ਨਾ,
ਹਾਂ, ਹਾਂ, ਇਹ ਤਾਂ ਐਂ ਆ ਰਹੇ ਵੀ ਆਹ ਵੀ ਸਾਂਭ ਕੇ ਰੱਖੋ। ਉਹ ਅਜੇ ਆਏ ਆ, ਇਹ ਕਹਿੰਦੇ ਵੀ ਇੰਨਾ ਉਹ ਪਹਿਲਾਂ ਆਇਆ ਵੀ ਸਾਡੇ ਖੇਤ ਘਰ ਪਾ ਲਏ, ਮਗਰ ਆਪਣਾ ਸਮਾਨ ਹੀ ਨਹੀਂ ਇੰਨਾ ਚੱਕ ਕੇ ਖੇਤ ਜਾਣਾ।
ਠੀਕ ਹੈ ਜੀ।
ਬਾਹਲਾ ਨਿੱਕਾ ਮੋਟਾ ਇਹ ਬਾਹਲਾ ਕੁਛ ਹੈ ਨਾ।
ਠੀਕ ਹੈ ਮਾਤਾ ਜੀ, ਧੰਨਵਾਦ।
ਹਾਂ।